ਉਦੋਂ ਮੈਂ ਬਹੁਤ ਛੋਟਾ ਸਾਂ। ਉਸੇ ਸਾਲ ਮੈਂ ਸਕੂਲ ਦਾਖ਼ਲ ਹੋਇਆ ਸੀ ਅਤੇ ਉਹ ਵੀ ਸਿਫ਼ਾਰਸ਼ੀ, ਕਿਉਂਕਿ ਮੇਰੀ ਉਮਰ ਅਜੇ ਦਾਖ਼ਲੇ ਦੀ ਨਹੀਂ ਹੋਈ ਸੀ। ਮੈਨੂੰ ਇੱਕ ਮਹੀਨੇ ਵਿੱਚ ਹੀ ਕੱਚੀ ਤੋਂ ਪੱਕੀ ਜਮਾਤ ਵਿੱਚ ਕਰ ਦਿੱਤਾ ਗਿਆ, ਕਿਉਂਕਿ ਉਰਦੂ ਦਾ ਕਾਇਦਾ ਮੈਂ ਸਾਰਾ ਪਹਿਲਾਂ ਹੀ ਘਰ ਪੜ੍ਹ ਰੱਖਿਆ ਸੀ। ਗਰਮੀਆਂ ਦੀਆਂ ਛੁੱਟੀਆਂ ਤੋਂ ਪਹਿਲਾਂ ਮਾਸਟਰ ਜੀ ਨੇ ਆਖਿਆ ਸੀ ਕਿ ਜੇਕਰ ਤੂੰ ਛੁੱਟੀਆਂ ਵਿੱਚ ਸਾਰੇ ਪਹਾੜੇ ਯਾਦ ਕਰ ਲਏ ਤਾਂ ਤੈਨੂੰ ਛੁੱਟੀਆਂ ਪਿੱਛੋਂ ਪਹਿਲੀ ਵਿੱਚ ਕਰ ਦਿੱਤਾ ਜਾਵੇਗਾ। ਮੈਂ ਛੁੱਟੀਆਂ ਖ਼ਤਮ ਹੋਣ ਦੀ ਬੜੀ ਬੇਸਬਰੀ ਨਾਲ ਉਡੀਕ ਕਰ ਰਿਹਾ ਸੀ ਕਿ ਖ਼ਬਰ ਫੈਲ ਗਈ, ਸਕੂਲ ਬੰਦ ਹੀ ਰਹਿਣਗੇ, ਕਿਉਂਕਿ ਰੌਲੇ ਪੈ ਗਏ ਹਨ। ਸਾਨੂੰ ਸਮਝ ਨਹੀਂ ਸੀ ਕਿ ਰੌਲੇ ਕੀ ਹੁੰਦੇ ਹਨ ਅਤੇ ਸਕੂਲ ਕਿਉਂ ਬੰਦ ਕਰ ਦਿੱਤੇ ਜਾਂਦੇ ਹਨ। ਕੁਝ ਦਿਨਾਂ ਪਿੱਛੋਂ ਸਾਡੇ ਪਿੰਡ ਕੁਝ ਪਰਿਵਾਰ ਆਪਣੇ ਗੱਡਿਆਂ ਉੱਤੇ ਪਹੁੰਚੇ, ਜਿਹੜੇ ਕਈ ਸਾਲ ਪਹਿਲਾਂ ਬਾਹਰ ਵਿੱਚ ਚਲੇ ਗਏ ਸਨ। ਉਹਨਾਂ ਦੇ ਆਉਣ ਨਾਲ ਪਿੰਡ ਵਿੱਚ ਕੁਝ ਹਲਚਲ ਹੋਈ। ਪਿੰਡ ਦੇ ਕੁਝ ਕੁ ਨੌਜਵਾਨ, ਜਿਨ੍ਹਾਂ ਦਾ ਕੰਮ ਹੀ ਅਵਾਰਾਗਰਦੀ ਕਰਦੇ ਫਿਰਨਾ ਸੀ, ਨੇ ਲੋਕਾਂ ਦੇ ਇਕੱਠ ਸੱਦਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਸ਼ਾਮ ਨੂੰ ਉਹਨਾਂ ਵਿੱਚੋਂ ਦੋ ਮੁੰਡੇ ਸਾਡੇ ਘਰ ਆਏ। ਉਹਨਾਂ ਕੁਝ ਐਲਾਨ ਕਰਨੇ ਸਨ। ਸਾਡਾ ਮਕਾਨ ਤਿੰਨ ਮੰਜ਼ਿਲਾ ਹੋਣ ਕਰਕੇ ਸ਼ਾਇਦ ਸਭ ਤੋਂ ਉੱਚਾ ਸੀ। ਉਦੋਂ ਪਿੰਡਾਂ ਵਿੱਚ ਬਹੁਤੇ ਕੱਚੇ ਕੋਠੇ ਹੀ ਹੁੰਦੇ ਸਨ। ਸਾਡੇ ਘਰ ਇੱਕ ਤਵਿਆਂ ਵਾਲਾ ਬਾਜਾ ਸੀ, ਜਿਸ ਅੱਗੇ ਇੱਕ ਧੂਤੂ ਲੱਗਿਆ ਹੋਇਆ ਸੀ। ਉਹਨਾਂ ਉਹ ਧੂਤੂ ਲੈ ਲਿਆ ਅਤੇ ਸਭ ਤੋਂ ਉਤਲੀ ਛੱਤ ਉੱਤੇ ਚੜ੍ਹ ਕੇ ਧੂਤੂ ਨੂੰ ਮੂੰਹ ਨਾਲ ਲਾ ਕੇ ਪੂਰੇ ਜ਼ੋਰ ਨਾਲ ਆਖਣਾ ਸ਼ੁਰੂ ਕੀਤਾ, "ਹਮਲੇ ਸ਼ੁਰੂ ਹੋ ਗਏ ਹਨ। ਅਸੀਂ ਆਪਣੀ ਰਾਖੀ ਵੀ ਕਰਨੀ ਹੈ ਅਤੇ ਬਦਲਾ ਵੀ ਲੈਣਾ ਹੈ। ਸਾਨੂੰ ਇਹ ਵੀ ਪਤਾ ਲੱਗਿਆ ਹੈ ਕਿ ਗੁਆਂਢੀ ਪਿੰਡ ਵਿੱਚ ਹਮਲੇ ਦੀ ਤਿਆਰੀ ਹੋ ਰਹੀ ਹੈ। ਇਹ ਹਮਲਾ ਸਾਡੇ ਉੱਤੇ ਵੀ ਹੋ ਸਕਦਾ ਹੈ।" ਉਸ ਲੋਕਾਂ ਨੂੰ ਅਪੀਲ ਕੀਤੀ ਕਿ ਹਰ ਘਰ ਵਿੱਚ ਹਥਿਆਰ ਹੋਣੇ ਚਾਹੀਦੇ ਹਨ। ਕਿਰਪਾਨਾਂ, ਟਕੂਏ ਅਤੇ ਬਰਛੇ ਤਿਆਰ ਰੱਖਣ ਨੂੰ ਆਖਿਆ। ਉਸ ਇਹ ਵੀ ਆਖਿਆ ਕਿ ਪਿੰਡ ਦੇ ਲੁਹਾਰ ਕੋਲੋਂ ਇਹਨਾਂ ਨੂੰ ਤਿੱਖੀਆਂ ਕਰਵਾ ਲਿਆ ਜਾਵੇ। ਉਸ ਰਾਤ ਪਿੰਡ ਵਿੱਚ ਭਾਰੀ ਇਕੱਠ ਹੋਇਆ। ਉੱਥੇ ਇਹ ਫੈਸਲਾ ਵੀ ਕੀਤਾ ਗਿਆ ਕਿ ਪਿੰਡ ਵਿੱਚ ਰੋਜ਼ ਰਾਤ ਨੂੰ ਪਹਿਰਾ ਦਿੱਤਾ ਜਾਇਆ ਕਰੇਗਾ। ਲੋਕਾਂ ਨੂੰ ਆਖਿਆ ਗਿਆ ਕਿ ਉਹ ਇਕੱਲੇ ਖੇਤਾਂ ਵੱਲ ਨਾ ਜਾਣ, ਖ਼ਾਸ ਕਰਕੇ ਔਰਤਾਂ ਨੂੰ ਖੇਤਾਂ ਵਿੱਚ ਜਾਣ ਦੀ ਮਨਾਹੀ ਕੀਤੀ ਗਈ ਅਤੇ ਇਹ ਵੀ ਆਖਿਆ ਗਿਆ ਕਿ ਦਿਨ ਛੁਪਣ ਤੋਂ ਪਹਿਲਾਂ ਘਰਾਂ ਨੂੰ ਵਾਪਸ ਆਇਆ ਜਾਵੇ। ਕਿਸੇ ਵੀ ਅਜਨਬੀ ਨੂੰ ਦਰਵਾਜ਼ਾ ਨਾ ਖੋਲ੍ਹਿਆ ਜਾਵੇ। 2 ਦਿਨ ਪਿੱਛੋਂ ਸਾਡੇ ਘਰੋਂ ਹੀ ਇਹ ਐਲਾਨ ਕੀਤਾ ਗਿਆ ਕਿ।